ਜੈਕਾਰਾ ਭੋਲੇ ਭੰਡਾਰੀ ਦਾ, ਹਰ ਹਰ ਮਹਾਦੇਵ। ਖੁਸ਼ ਹੋ ਕੇ ਜਦ ਨੀਲਕੰਠ ਮਹਾਦੇਵ ਨੇ ਸ਼ੰਖ ਵਜਾਇਆ, ਖੁਸ਼ ਹੋ ਕੇ ਜਦ ਨੀਲਕੰਠ ਮਹਾਦੇਵ ਨੇ ਸ਼ੰਖ ਵਜਾਇਆ, ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ, ਸ਼ੰਕਰ ਦਾ।
ਇਹ ਬਾਬਾ ਸੋਢੀ ਜੀ ਦੀ ਕਿਰਪਾ ਦੇ ਨਾਲ ਜਲ ਜੀਰੇ ਦੀ ਛਬੀਲ ਅਸੀਂ ਲਾਈ ਹੈ।
ਜੀ।
ਜਿਵੇਂ ਪਤਾ ਹੀ ਹੈ ਕਿ ਮੌਸਮ ਬਹੁਤ ਗਰਮ ਹੋਇਆ ਤੇ ਹਰ ਆਉਣ ਜਾਣ ਵਾਲੇ ਨੂੰ ਸਭ ਤੋਂ ਵੱਧ ਸਮੱਸਿਆ ਜਿਹੜੀ ਹੈ ਉਹ ਪਾਣੀ ਦੀ ਆਉਂਦੀ ਹੈ।
ਬਿਲਕੁਲ ਜੀ।
ਤੇ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ ਕਿ ਲੋਕਾਂ ਨੂੰ ਅਸੀਂ ਇਹ ਪਾਣੀ ਪਿਲਾਈਏ।
ਜੀ।
ਤੇ ਬਾਬਾ ਸੋਢੀ ਦੀ ਕਿਰਪਾ ਨਾਲ ਲੋਕ ਆਸ਼ੀਰਵਾਦ ਪ੍ਰਾਪਤ ਕਰਨ ਬਾਬਾ ਜੀ ਦਾ।
ਜੀ।
ਇਹ ਸਾਰੇ ਜਿਹੜੇ ਆਪਣੇ ਇਹ ਕਲੱਬ ਮੈਂਬਰ ਹੈ ਜੀ, ਇਹ ਮੁੰਡੇ ਆ, ਸਭ ਇਕੱਠੇ ਹੋ ਕੇ ਇੱਕ ਸਾਂਝੀ ਸੇਵਾ ਕਰ ਰਹੇ, ਬਾਬਾ ਸੋਢੀ ਜੀ ਸੇਵਾ ਕਰਦੇ। ਹਰ ਸਾਲ ਅਸੀਂ ਇਹ ਸੇਵਾ ਜਿਹੜੀ ਹੈਗੀ ਇੱਥੇ ਇਸੀ ਥਾਂ ਤੇ ਕਰਦੇ ਹਾਂ ਜੀ।
ਬਸ ਸਵੇਰੇ 9 ਵਜੇ ਤੋਂ ਲੱਗੇ ਹੋਏ ਆ ਜੀ।
ਅੱਛਾ ਜੀ।
ਸੇਵਾ 'ਚ ਪਹੁੰਚੇ ਵੇ ਆਪਣੀ।
ਵਾਹ ਜੀ ਵਾਹ, ਵਾਹ ਜੀ।
ਬਾਬਾ ਸੋਢੀ ਦੀ ਕਿਰਪਾ ਨਾਲ ਸੇਵਾ ਲੱਗੇ ਪਏ ਆ ਜੀ। ਆ ਸਾਡੇ ਬੜੇ ਵੀਰ ਜੀ, ਅਸ਼ੋਕ ਵੀਰ ਜੀ।
ਹਾਂਜੀ।
ਆਪਣਾ ਭਰਾ ਆ ਹੋ ਗਏ ਵੀਰ, ਆ ਪਵਨ ਵੀਰ ਜੀ ਦੀ ਕਿਰਪਾ ਨਾਲ, ਸਭ ਦੀਆਂ ਕਿਰਪਾ ਨਾਲ ਵਧੀਆ ਰਲ ਮਿਲ ਕੇ ਕੰਮ ਵਧੀਆ ਚੱਲ ਰਿਹਾ ਬਾਬਾ ਜੀ ਦੀ।
ਜਿੱਦਾਂ ਤੁਹਾਨੂੰ ਪਤਾ ਵੀ ਗਰਮੀ ਚੱਲ ਰਹੀ ਆ ਔਰ ਗਰਮੀ ਦੇ ਨਾਲ ਸਾਰੇ ਲੋਕਾਂ ਨੂੰ ਲੋੜਵੰਦ ਹੈ, ਪਾਣੀ ਦੀ ਪਿਆਸ ਲੱਗਦੀ ਹੈ, ਇਸ ਲਈ ਛੋਟਾ ਜਿਹਾ ਉਪਰਾਲਾ ਲਗਾਇਆ ਜੀ। ਇਸ ਦੇ ਨਾਲ ਅੱਗੇ ਨੂੰ ਸਹਿਯੋਗ ਕਰਾਂਗੇ ਜੀ, ਹੋਰ ਵੱਧ ਚੜ੍ਹ ਕੇ ਹਿੱਸਾ ਪਾਉਣ ਸਾਰੇ ਜੀ। ਇਸ ਤੋਂ ਇਹਨਾਂ ਨੂੰ ਮਾਤੂ ਰਾਮ ਸਵੀਟਸ ਜੀ ਦਾ ਬੜਾ ਸਹਿਯੋਗ ਹੈ ਸਾਨੂੰ, ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ।
ਤੇ ਸਾਰੇ ਮੁਹੱਲਾ ਨਿਵਾਸੀਆਂ ਦੇ ਮੈਂਬਰਾਂ ਦਾ ਵੀ ਧੰਨਵਾਦ ਕਰਦੇ ਆ।
ਵੱਧਦੀ ਗਰਮੀ ਨੂੰ ਦੇਖਦੇ ਹੋਏ ਬਾਬਾ ਸੋਢੀ ਜੀ ਦੀ ਕਿਰਪਾ ਨਾਲ ਇੱਥੇ ਛਬੀਲ ਦਾ ਲੰਗਰ ਲਾਇਆ ਹੋਇਆ। ਜਿਸ ਤਰ੍ਹਾਂ ਕਿ ਅਸੀਂ ਹਰ ਐਤਵਾਰ PGI ਵੀ ਲੰਗਰ ਲਾਉਂਦੇ ਹਾਂ, ਤਾਂ ਇਸ ਵਾਰ ਵੱਧਦੀ ਗਰਮੀ ਨੂੰ ਦੇਖਦੇ ਹੋਏ ਅਸੀਂ ਬਾਜ਼ਾਰ ਦੇ ਵਿੱਚ ਲੰਗਰ ਪਾਣੀ ਦਾ ਛਬੀਲ ਲਗਾਈ ਹੈ, ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੇ ਗਰਮੀ ਤੋਂ।
ਤੇ ਪ੍ਰਧਾਨ ਜੀ, ਵੱਡੇ ਵੀਰ ਹੈ ਸਾਡੇ, ਇਹ ਬਹੁਤ ਸਾਡਾ ਸਹਿਯੋਗ ਕਰਦੇ ਆ।
ਹਾਂਜੀ।
ਜੋ ਵੀ ਸਮਾਨ ਤਿਆਰ ਹੁੰਦਾ, ਚਾਹੇ ਅਸੀਂ PGI ਲੰਗਰ ਲੈ ਕੇ ਜਾਂਦੇ ਹਾਂ ਜਾਂ ਜੋ ਵੀ ਅੱਜ ਤੁਸੀਂ ਇਹ ਦੇਖ ਰਹੇ ਹੋ, ਜੋ ਵੀ ਜਲ ਜੀਰਾ ਪ੍ਰਪੇਅਰ ਕਰਿਆ, ਸਭ ਇਹਨਾਂ ਦੀ ਦੇਣ ਹੈ। ਇਹ ਨਿਸਵਾਰਥ ਸੇਵਾ ਕਰਦੇ ਆ ਜੀ ਸਾਡੀ, ਤੇ ਸਾਡੇ ਨਾਲ ਬਹੁਤ ਟਾਈਮ ਤੋਂ ਜਿਹੜੇ ਹੈਗੇ ਆ ਇਹ ਜੁੜੇ ਹੋਏ ਆ। ਬਹੁਤ ਸਾਰਾ ਸਹਿਯੋਗ ਮਾਤੂ ਰਾਮ ਸਵੀਟਸ ਤਨੂ ਤੇ ਸ਼ਾਨੂ ਦਾ ਵੀ ਹੈ, ਤੇ ਮੁਹੱਲਾ ਨਿਵਾਸੀ ਵੀ ਸਾਡੀ ਪੂਰੀ ਜਿਹੜੀ ਹੈਗੀ ਆ ਉਹ ਸੇਵਾ ਕਰਦੇ। ਤੇ ਸਭ ਤੋਂ ਵੱਧ ਧੰਨਵਾਦ ਸਾਡਾ DHIMAN CHANNEL ਵਾਲਿਆਂ ਦਾ ਜੀ ਹੈ।
ਬਹੁਤ ਸ਼ੁਕਰੀਆ ਕਰਦੇ।
ਸਾਡੇ ਅੱਧੇ ਬੋਲ ਤੇ ਪਹੁੰਚ ਜਾਂਦੇ ਆ ਤੇ ਸਾਡੀ ਪੂਰਾ ਸਹਿਯੋਗ ਕਰਦੇ ਆ। ਜਦੋਂ ਕਦੀ ਵੀ ਸਾਨੂੰ ਇਹਨਾਂ ਦੀ ਲੋੜ ਹੁੰਦੀ ਹੈ ਤਾਂ ਇਹ ਆਪ ਆ ਕੇ ਤਾਂ ਆਪਣੇ ਪੂਰੇ ਤਨ ਮਨ ਧਨ ਦਿਲ ਦੇ ਨਾਲ ਸਾਡੀ ਸੇਵਾ ਕਰਦੇ ਆ। ਬਹੁਤ ਬਹੁਤ ਧੰਨਵਾਦ ਧੀਮਾਨ ਸਾਹਿਬ ਤੁਹਾਡਾ ਵੀ।
ਧੀਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ।